ਸਾਡੇ ਕੋਲ ਸਮਾਂ ਬਿਲਕੁਲ ਬਹੁਤ ਥੋੜ੍ਹਾ ਤੇ ਅਸੀਂ ਦੋ ਦੋ ਚਾਰ ਕਵਿਤਾਵਾਂ ਮੇਰੇ ਖਿਆਲ ਸ਼ਾਇਦ ਸੁਣ ਵੀ ਲਈਏ ਸਾਰੀਆਂ। ਸਭ ਤੋਂ ਪਹਿਲਾਂ ਤਾਂ ਮੈਂ ਚੌਹਾਨ ਸਾਹਿਬ ਨੂੰ ਬੇਨਤੀ ਕਰਾਂਗਾ ਪਲੀਜ਼ ਸਾਡੇ ਨਾਲ ਆਪਣੀ ਕਵਿਤਾ ਸਾਂਝੀ ਕਰਨਗੇ ਔਰ ਉਸ ਤੋਂ ਬਾਅਦ ਗਿਆਨ ਸਿੰਘ ਦਰਦੀ ਉਹ ਤਿਆਰ ਰਹਿਣ ਆਪਣੀ ਕਵਿਤਾ ਦੇ ਨਾਲ। ਮੈਨੂੰ ਲੱਗਦਾ ਹਾਂਜੀ ਹਾਂਜੀ ਚੌਹਾਨ ਸਾਹਿਬ, ਉਸ ਤੋਂ ਬਾਅਦ ਦਰਦੀ ਜੀ ਔਰ ਉਸ ਤੋਂ ਬਾਅਦ ਚੀਤਾ ਸਾਹਿਬ ਤੋਂ ਆਪਾਂ ਕਵਿਤਾ ਸੁਣਾਂਗੇ।
ਮੇਰੀ ਕਵਿਤਾ ਦਾ ਨਾਮ ਹੈ ਮੁਕਤੀ ਦਾ ਇੱਕ ਹੋਰ ਸਾਲ। ਛੋਟੀ ਜਿਹੀ ਗੱਲ। ਅੱਜ ਮੈਂ ਆਪਣੇ ਪੈਨਸ਼ਨ ਦਫ਼ਤਰ ਜਾਵਾਂਗਾ। ਮੈਂ ਉੱਥੇ ਹਰ ਸਾਲ ਜਾਂਦਾ ਹਾਂ ਅਤੇ ਲਿਖਵਾਉਂਦਾ ਹਾਂ ਆਪਣੀ ਪੈਨਸ਼ਨ ਬੁੱਕ ਵਿੱਚ ਕਿ ਮੈਂ ਅਜੇ ਜਿਉਂਦਾ ਹਾਂ। ਭਾਵੇਂ ਮੈਂ ਭਾਵੇਂ ਸੇ ਮੈਂ ਸੇਵਾ ਮੁਕਤ ਹੋ ਗਿਆ ਸਾਂ ਕਈ ਸਾਲ ਪਹਿਲਾਂ, ਪਰ ਮੈਨੂੰ ਮੇਰੀ ਇਸ ਮੁਕਤੀ ਦਾ ਹਰ ਸਾਲ ਬਾਅਦ ਦੇਣਾ ਪੈਂਦਾ ਹੈ ਲਿਖਤੀ ਅਤੇ ਚਿਹਰਾ ਵਿਖਾਊ ਸਬੂਤ ਕਿ ਮੈਂ ਅਜੇ ਜਿਉਂਦਾ ਹਾਂ। ਮੈਨੂੰ ਦਫ਼ਤਰ ਵਿੱਚ ਹਰ ਸਾਲ ਮਿਲ ਜਾਂਦੀ ਹੈ ਭਰੇ ਹੋਠਾਂ ਅਤੇ ਵੱਡੀਆਂ ਅੱਖਾਂ ਵਾਲੀ ਰੇਣੂ, ਜਿਹੜੀ ਬਹੁਤ ਖੁਸ਼ ਹੁੰਦੀ ਹੋਈ ਅਤੇ ਹੱਸਦੀ ਹੋਈ ਮੇਰੀ ਪੈਨਸ਼ਨ ਬੁੱਕ ਵਿੱਚ ਮੇਰੇ ਇੱਕ ਹੋਰ ਸਾਲ ਦਾ ਅਗਾਊਂ ਜੀਣਾ ਦਰਜ ਕਰ ਕਰ ਦਿੰਦੀ ਹੈ, ਜਿਵੇਂ ਮੇਰੇ ਲਈ ਹੀ ਨਹੀਂ, ਉਹ ਆਪਣੇ ਲਈ ਵੀ ਅਜਿਹਾ ਕਰ ਰਹੀ ਹੋਵੇ। ਹਰ ਸਾਲ ਮੈਂ ਇਸ ਡਰ ਨਾਲ ਭਰ ਜਾਂਦਾ ਹਾਂ, ਭਰਿਆ ਉਸ ਦਫ਼ਤਰ ਵਿੱਚ ਜਾਂਦਾ ਹਾਂ। ਹਰ ਸਾਲ ਮੈਂ ਇਸ ਡਰ ਨਾਲ ਭਰਿਆ ਉਸ ਦਫ਼ਤਰ ਵਿੱਚ ਜਾਂਦਾ ਹਾਂ ਕਿ ਮਤਾਂ ਬਦਲ ਨਾ ਗਈ ਹੋਵੇ ਉਸਦੀ ਉਸਦੀ ਸੀਟ, ਜਾਂ ਆਪ ਹੀ ਨਾ ਬਦਲ ਗਈ ਹੋਵੇ ਉਹ, ਜਾਂ ਉਸਦੀ ਹੋਰ ਹੋ ਨਾ ਗਈ ਹੋਵੇ ਕਿਸੇ ਹੋਰ ਸ਼ਹਿਰ ਜਾਂ ਦਫ਼ਤਰ ਵਿੱਚ ਬਦਲੀ ਅਤੇ ਇੰਜ ਆਪਣੇ ਨਾਲ ਹੀ ਨਾ ਲੈ ਗਈ ਹੋਵੇ ਕਿਧਰੇ ਮੇਰੀ ਮੁਕਤੀ ਦਾ ਅਗਲਾ ਸਾਲ। Thank you.
ਦਰਦੀ ਸਾਹਿਬ ਨੂੰ ਬੇਨਤੀ ਕਰਾਂਗਾ ਔਰ ਉਸ ਤੋਂ ਬਾਅਦ ਹਰਦਿਆਲ ਸਿੰਘ ਚੀਤਾ ਜੀ ਤਿਆਰ ਰਹਿਣ ਆਪਣੀ ਕਵਿਤਾ ਨਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ। ਟਾਈਮ ਬਹੁਤ ਹੋ ਗਿਆ, ਮੈਂ ਛੋਟੀ ਬਾਤ ਦੀ ਗੱਲ ਸੁਣਾਉਣਾ ਤਾਂ ਕਿ ਟਾਈਮ ਘੱਟ ਲੱਗੇ। ਬਣਾ ਲੈ ਜਾਂ ਬਣ ਜਾ ਸਹਾਰਾ ਕਿਸੇ ਦਾ, ਬਣਾ ਲੈ ਜਾਂ ਬਣ ਜਾ ਸਹਾਰਾ ਕਿਸੇ ਦਾ, ਬਣੀ ਡੁੱਬਦੇ ਦਾ ਕਿਨਾਰਾ ਕਿਸੇ ਦਾ।
ਨਾ ਖੁੱਭੀ ਕਿਸੇ ਦਿਲ 'ਚ ਬਣ ਕੇ ਕਟਾਰੀ, ਨਾ ਖੁੱਭੀ ਕਿਸੇ ਦਿਲ 'ਚ ਬਣ ਕੇ ਕਟਾਰੀ, ਬਣੀ ਅੱਖ ਦਾ ਤੂੰ ਸਿਤਾਰਾ ਕਿਸੇ ਦਾ। ਸੁਣੀ ਨਾ ਕੀ ਲੋਕੀ ਪਏ ਬੋਲਦੇ ਨੇ, ਸੁਣੀ ਨਾ ਲੋਕੀ ਪਏ ਕੀ ਬੋਲਦੇ ਨੇ, ਬਣੀ ਤੂੰ ਹਮੇਸ਼ਾ ਹੁੰਗਾਰਾ ਕਿਸੇ ਦਾ। ਜੇ ਚਾਹੁੰਦਾ ਕਿ ਤੈਨੂੰ ਦੁਆਵਾਂ ਦੇਵੇ ਕੋਈ, ਜੇ ਚਾਹੁੰਦਾ ਕਿ ਤੈਨੂੰ ਦੁਆਵਾਂ ਦੇਵੇ ਕੋਈ, ਬਣੀ ਹੌਸਲੇ ਤੇ ਹੁੰਗਾਰਾ ਹੁਲਾਰਾ ਕਿਸੇ ਦਾ। ਜੇ ਖਾਣੀ ਤਾਂ ਖਾਣੀ ਤੂੰ ਇੱਜ਼ਤ ਦੀ ਰੋਟੀ, ਜੇ ਖਾਣੀ ਤਾਂ ਖਾਣੀ ਤੂੰ ਇੱਜ਼ਤ ਦੀ ਰੋਟੀ, ਨਾ ਮਾਰੀ ਲਿਆ ਤੂੰ ਉਧਾਰਾ ਕਿਸੇ ਦਾ। ਬਣੀ ਨਾ ਕਿਸੇ ਦੇ ਉਜਾੜੇ ਦਾ ਕਾਰਨ, ਬਣੀ ਨਾ ਕਿਸੇ ਦੇ ਉਜਾੜੇ ਦਾ ਕਾਰਨ, ਜੇ ਬਣਨਾ ਬਣੀ ਤੂੰ ਗੁਜ਼ਾਰਾ ਕਿਸੇ ਦਾ। ਕਦੇ ਮਹਿਲ ਆਪਣਾ ਉਸਾਰਨ ਲਈ ਇੱਕ, ਕਦੀ ਮਹਿਲ ਆਪਣਾ ਉਸਾਰਨ ਲਈ ਇੱਕ, ਨਾ ਢਾਹੀਂ ਗੁਆਂਢ 'ਚ ਤੂੰ ਢਾਰਾ ਕਿਸੇ ਦਾ। ਹਮੇਸ਼ਾ ਲਈ ਨਾ ਸਮਝ ਲੈ ਤੂੰ ਇੰਨਾ, ਹਮੇਸ਼ਾ ਹਮੇਸ਼ਾ ਲਈ ਨਾ ਸਮਝ ਲੈ ਤੂੰ ਇੰਨਾ, ਗਿਆ ਪਿਆਰ ਮੁੜ ਕੇ ਦੁਬਾਰਾ ਕਿਸੇ ਦਾ। ਹਮੇਸ਼ਾ ਮਿਲੇ ਨਾ ਸਮਝ ਲੈ ਤੂੰ ਇੰਨਾ, ਗਿਆ ਪਿਆਰ ਮੁੜ ਕੇ ਨਾ ਦੁਬਾਰਾ ਕਿਸੇ ਦਾ। ਅਖੀਰ ਮਕਤਾ ਹੈ, ਕਿਸੇ ਨੂੰ ਦਿਲੋਂ ਪਿਆਰ ਕਰਦਾ ਜੇ ਦਰਦੀ, ਕਿਸੇ ਨੂੰ ਦਿਲੋਂ ਪਿਆਰ ਕਰਦਾ ਜੇ ਦਰਦੀ, ਤਾਂ ਹੋ ਜਾ ਤੂੰ ਸਾਰੇ ਦਾ ਸਾਰਾ ਕਿਸੇ ਦਾ।
ਵਾਹ ਜੀ,
ਧੰਨਵਾਦ।
ਸਤਿਕਾਰਯੋਗ ਪ੍ਰਧਾਨਗੀ ਮੰਡਲ, ਬਹੁਤ ਅਜੀਜ਼ ਦੋਸਤੋ, ਪਿਛਲੇ ਦਿਨ ਇੱਕ ਪਿਛਲੇ ਵੀਕ ਇੱਕ ਪ੍ਰੋਗਰਾਮ ਹੋਇਆ ਸੀ ਕਲਮਾਂ ਦੇ ਕਾਫਲੇ ਵੱਲੋਂ। ਉਹਦੇ ਵਿੱਚ ਵੀ ਗੱਲ ਥੋੜ੍ਹੀ ਜਿਹੀ ਚੱਲੀ ਸੀ ਸੋਸ਼ਲ ਮੀਡੀਆ ਦੀ, ਤੇ ਮੈਂ ਉੱਤੇ ਕੁਛ ਲਿਖਣ ਦੀ ਕੋਸ਼ਿਸ਼ ਕੀਤੀ ਹੈ, ਖਾਸ ਕਰਕੇ ਫੇਸਬੁੱਕ ਤੇ।
ਫੇਸਬੁੱਕ ਕਹਿ ਦਿਓ ਵੀ ਕੁਲਵਿੰਦਰ ਖਹਿਰਾ ਨੂੰ ਖਾਸ ਤੌਰ ਤੇ ਪਸੰਦ ਆਏਗੀ।
ਜੀ। ਅੱਛਾ ਜੀ, ਉਮੀਦ ਹੈ ਸਾਰਿਆਂ ਨੂੰ ਪਸੰਦ ਆਊਗੀ ਜਿਹੜਾ ਵੀ ਫੇਸਬੁੱਕ ਵਰਤਦਾ। ਕੋਈ ਵਿਰਲਾ ਹੀ ਸ਼ਬਦ ਤੱਕਦਾ ਤੇ ਬਹੁਤੇ ਵੇਖਦੇ ਸ਼ਕਲਾਂ, ਕੋਈ ਵਿਰਲਾ ਸ਼ਬਦ ਤੱਕਦਾ ਤੇ ਬਹੁਤੇ ਵੇਖਦੇ ਸ਼ਕਲਾਂ, ਸਾਡੇ ਫੇਸਬੁੱਕੀਆਂ ਨੂੰ ਨਹੀਂ ਆਈਆਂ ਅਜੇ ਅਕਲਾਂ ਜੀ।
ਬਹੁਤ ਅੱਛਾ।
ਤੇ ਜਦੋਂ ਤੱਕਦੇ ਨੇ ਡੀਪੀ ਨੂੰ ਉਤਰ ਜਾਵਣ ਧਰਾਤਲ ਤੱਕ, ਜਦੋਂ ਤੱਕਦੇ ਨੇ ਡੀਪੀ ਨੂੰ ਉਤਰ ਜਾਵਣ ਧਰਾਤਲ ਤੱਕ, ਨਿਹਾਰਨ ਕਈ ਅਰਮਾਨਾਂ ਨਾਲ ਲਿਖਣ ਵਾਲੇ ਦੀਆਂ ਇਹ ਸ਼ਕਲਾਂ। ਤੇ ਕਿਆਫੇ ਆਪਣੇ ਆਪਣੇ ਹਾਲਾਤਾਂ ਦੇ ਤੇ ਹੱਲਾਂ ਦੇ, ਕਿਆਫੇ ਆਪਣੇ ਆਪਣੇ ਹਾਲਾਤਾਂ ਦੇ ਤੇ ਹੱਲਾਂ ਦੇ, ਕਿਹਾ ਦਸਤੂਰ ਆਇਆ ਹੈ ਦੇਣ ਮੱਤੀ ਵੀ ਬੇਅਕਲਾਂ। ਤੇ ਸਮਝ ਵਿੱਚ ਆਉਣ ਨਾ ਭਾਵੇਂ ਡੂੰਘੇ ਅਹਿਸਾਸ ਅੱਖਰਾਂ ਦੇ, ਸਮਝ ਵਿੱਚ ਆਉਣ ਨਾ ਭਾਵੇਂ ਡੂੰਘੇ ਅਹਿਸਾਸ ਅੱਖਰਾਂ ਦੇ, ਕਰਨ ਵਾਹ ਵਾਹ ਬਹੁਤ ਹੀ ਖੂਬ ਤੇ ਆਖਣ ਬਾ ਕਮਾਲ ਰਚਨਾ।
ਤੇ ਬਿਨਾਂ ਤਸਵੀਰ ਕੁਝ ਵੀ ਹੋਵੇ ਬਸ ਸਕਰੋਲ ਕਰੀ ਜਾਂਦੇ, ਬਿਨਾਂ ਤਸਵੀਰ ਕੁਝ ਵੀ ਹੋਵੇ ਬਸ ਸਕਰੋਲ ਕਰੀ ਜਾਂਦੇ, ਪਤਾ ਨਹੀਂ ਕਿਸ ਅਨੋਖੀ ਚੀਜ਼ ਦੀ ਬਸ ਭਾਲ ਕਰੀ ਜਾਂਦੇ। ਬਹੁਤ ਘੱਟ ਲਾਈਕ ਮਿਲਦੇ ਨੇ ਬਿਨਾਂ ਫੋਟੋ ਦੇ ਪੋਸਟ ਨੂੰ, ਬਹੁਤ ਘੱਟ ਲਾਈਕ ਮਿਲਦੇ ਨੇ ਬਿਨਾਂ ਫੋਟੋ ਦੇ ਪੋਸਟ ਨੂੰ, ਡਟੇ ਰਹਿੰਦੇ ਇੱਕ ਵੇਲੇ ਤੱਕ ਨਾ ਲੱਭਣ ਵਫਾਦਾਰ ਸ਼ਕਲਾਂ। ਤੇ ਬੜੇ ਸਸਤੇ ਹੀ ਵਿਕ ਜਾਂਦੇ ਅੱਜ ਕੱਲ੍ਹ ਸੱਚ ਦੇ ਅੱਖਰ, ਬੜੇ ਸਸਤੇ ਹੀ ਵਿਕ ਜਾਂਦੇ ਨੇ ਅੱਜ ਕੱਲ੍ਹ ਸੱਚ ਦੇ ਅੱਖਰ, ਬਿਨਾਂ ਪਰਖੇ ਬਿਨਾਂ ਸੋਚੇ ਸਿਆਸਤ ਦੀਆਂ ਕਰਨ ਨਕਲਾਂ। ਤੇ ਇਹ ਗੰਦਲੀ ਸੋਚ ਨਾ ਵੇਖੇ ਉਮਰਾਂ ਨੂੰ ਤੇ ਸ਼ਰਮਾਂ ਨੂੰ, ਇਹ ਗੰਦਲੀ ਸੋਚ ਨਾ ਦੇਖੇ ਉਮਰਾਂ ਨੂੰ ਤੇ ਸ਼ਰਮਾਂ ਨੂੰ, ਹੋਏ ਨੇ ਦੋਗਲੇ ਚਿਹਰੇ ਤੇ ਰੂਹਾਂ ਵੀ ਨੇ ਬਦ ਸ਼ਕਲਾਂ। ਚਲੋ ਤੁਰੀਏ ਕਰਨ ਰਾਖੀ ਅੱਜ ਕਿਰਦਾਰ ਸੁੱਚੇ ਦੀ, ਚਲੋ ਤੁਰੀਏ ਕਰਨ ਰਾਖੀ ਅੱਜ ਕਿਰਦਾਰ ਸੁੱਚੇ ਦੀ, ਦਿੱਤੀਆਂ ਰੱਬ ਨੇ ਤੁਹਾਨੂੰ ਉਹ ਕਲਮਾਂ ਵਾਲਿਓ ਅਕਲਾਂ, ਦਿੱਤੀਆਂ ਰੱਬ ਨੇ ਤੁਹਾਨੂੰ ਉਹ ਕਲਮਾਂ ਵਾਲਿਓ ਅਕਲਾਂ, ਕੋਈ ਵਿਰਲਾ ਸ਼ਬਦ ਤੱਕਦਾ ਤੇ ਬਹੁਤੇ ਵੇਖਦੇ ਸ਼ਕਲਾਂ, ਪਰ ਸਾਡੇ ਫੇਸਬੁੱਕੀਆਂ ਨੂੰ ਅਜੇ ਨਹੀਂ ਆਈਆਂ ਅਕਲਾਂ। Thank you ਬਹੁਤ।
ਲਾਜ਼ਮ।
ਹਾਂਜੀ, thank you. ਨਜ਼ਮ ਤਾਂ ਕੋਈ ਨਹੀਂ, ਵੈਸੇ ਵੈਸੇ ਕੁਝ ਐਡਰੈਸ ਕਰਨਾ ਚਾਹਾਂਗਾ। Thank you, I appreciate. ਮੇਰਾ ਨਾਮ ਸੁਧੀਰ ਹੈ ਜੀ। ਪਹਿਲੀ ਵਾਰ ਅੱਜ ਮੈਂ ਫੁੱਲ ਇੱਕ ਮੀਟਿੰਗ ਅਟੈਂਡ ਕੀਤੀ ਹੈ। Last year I also came ਉਦੋਂ।
ਕੁਦੋਵਾਲ ਸਾਹਿਬ ਨੂੰ ਬੇਨਤੀ ਕਰ
ਕੌਣ ਹੈ ਜੋ ਅੱਜ ਬਸਤੀ ਵਿੱਚ ਮੇਰੀ ਗਾ ਰਿਹਾ? ਕੌਣ ਹੈ? ਗੀਤ ਉਸ ਦਾ ਦਰਦ ਮੇਰਾ ਕਿਉਂ ਜਗਦਾ ਜਾ ਰਿਹਾ?
ਵਾਸ਼ਰੂਮ ਜਾ ਕੇ ਆਉਣਾ। ਸੌਰੀ,
ਕੌਣ ਹੈ ਜੋ ਬਸਤੀ ਵਿੱਚ ਮੇਰੀ ਗਾ ਰਿਹਾ?
ਵਾਸ਼ਰੂਮ ਜਾ ਕੇ ਆਉਣਾ। ਨਹੀਂ ਨਹੀਂ।
ਵਕਤ ਦਾ ਗੇੜ ਕੁਝ ਇਸ ਤਰ੍ਹਾਂ ਹੈ, ਚਾਹੁੰਦਾ ਮਿਟਾਇਆ ਨਾ ਜਾ ਸਕੇ।
ਨੀਹਾਂ ਦੇ ਵਿੱਚ ਲੈ ਕੇ ਘਰਾਂ ਚੋਂ ਉੱਠਦਾ ਜਾ ਰਿਹਾ। ਕੌਣ ਹੈ ਜੋ ਬਸਤੀ ਚ ਮੇਰੀ ਗਾ ਰਿਹਾ, ਗਾ ਰਿਹਾ।
ਛੋਟੀ ਕਵਿਤਾ ਜੀ।
ਬਹੁਤ ਅੱਛਾ।
ਪਗਡੰਡੀਆਂ ਤੇਰੀ ਤੋਰ ਨੂੰ ਤਰਸਣ, ਪਗਡੰਡੀਆਂ ਤੇਰੀ ਤੋਰ ਨੂੰ ਤਰਸਣ, ਬੱਦਲ ਝੂਠੀ ਮੂਠੀ ਵਰਸਣ, ਬਿਰਖ ਵਿਚਾਰੇ
ਹੂੰ
Thank you ਜੀ।
ਚੁੱਪ ਖੜੇ ਨੇ,
ਆਪਣੇ ਨਾਲ ਵੀ ਖਿੱਚ ਲੈ।
ਬਿਰਖ ਵਿਚਾਰੇ ਚੁੱਪ ਖੜੇ ਨੇ, ਪੰਛੀ ਵੀ ਉਦਾਸ ਬੜੇ ਨੇ, ਤੂੰ ਰਾਹਾਂ ਕੋਲ ਕਿਉਂ ਨਹੀਂ ਆਉਂਦੀ, ਭਾਰ ਕੁ ਫੇਰਾ ਕਿਉਂ ਨਹੀਂ
Thank you, thank you ਜੀ।
ਸ਼ਾਬਾਸ਼, ਬਹੁਤ ਅੱਛੀ ਲੱਗੀ ਤੁਹਾਡੀ ਅੱਜ ਗੱਲ ਸਾਹਿਬ।
ਪਾਉਂਦੀ? ਮੈਂ ਤੈਨੂੰ ਨਿਤ ਲੱਭਦਾ ਰਹਿਣਾ, ਮੈਂ ਤੈਨੂੰ ਨਿਤ ਲੱਭਦਾ ਰਹਿਣਾ, ਗਵਾਚ ਗਈ ਤੂੰ ਘਾਹ ਨੂੰ ਕਹਿਣਾ।
Thank you ਜੀ, thank you.
ਕਦੀ ਤਾਂ ਪੈਰ ਘਸੀਟੀ ਤੁਰਦਾ, ਕਦੀ ਚੜ੍ਹ ਕਿਨਾਰੇ ਬਹਿਣਾ। ਜੇ ਤੂੰ ਰੁੱਸ ਗਈ ਹੈ ਮੈਥੋਂ, ਹਿਸਾਬ ਕੀ ਮੰਗਣਾ ਫਿਰ ਮੈਂ ਤੈਥੋਂ।
ਹੂੰ
ਪਰ ਰੁੱਸਣ ਦਾ ਕੋਈ ਭੇਤ ਤਾਂ ਹੋਵੇ, ਝੂਠ ਮੂਠ ਕੋਈ ਅੱਖ ਤਾਂ ਰੋਵੇ।
ਹੂੰ
ਕੱਲ੍ਹ ਮੈਂ ਤੇਰੀ ਉਡੀਕ ਕਰਾਂਗਾ,
ਹੂੰ
ਕੱਲ੍ਹ ਮੈਂ ਤੇਰੀ ਉਡੀਕ ਕਰਾਂਗਾ, ਘੜੀ ਦੀਆਂ ਸੂਈਆਂ ਠੀਕ ਕਰਾਂਗਾ, ਹੱਸਦੇ ਤੇਰੇ ਚਿਹਰੇ ਲਈ ਮੈਂ ਦਿਨ ਦਾ ਚਾਨਣ ਸ਼ਰੀਕ ਕਰਾਂਗਾ।
ਵਾਹ
ਆ ਜਾਵੀਂ ਤੂੰ ਸੰਗਲੀ ਫੜ ਕੇ, ਤੂੰ ਤੇ ਤੇਰਾ ਡੌਗੀ ਰਲ ਕੇ, ਕੁਪੱਤੀ ਗੁਆਂਢਣ ਦੇ ਨਾਲ ਲੜ ਕੇ, ਖਾਲੀ ਕੱਪ ਚੋਂ ਚਾਹ ਪੀਵਾਂਗੇ, ਕੁਝ ਛਿਣ ਜ਼ਿੰਦਗੀ ਵੀ ਜੀਵਾਂਗੇ। ਸੈਰ ਕਰੀਂ ਤੂੰ ਤੜਕੇ ਸ਼ਾਮੀ, ਸੈਰ ਕਰੀਂ ਤੂੰ ਤੜਕੇ ਸ਼ਾਮੀ, ਖੁਰ ਰਹੇ ਵਕਤ ਦੀ ਕੰਨੀ ਥਾਮੀ, ਰਾਹ ਗਲੀ ਜੇ ਮੈਂ ਮਿਲ ਜਾਵਾਂ, ਭਰ ਦੇਵੀਂ ਬਸ ਬਸ ਝੂਠੀ ਹਾਮੀ। ਬਾਗੋ ਬਾਗ ਮੈਂ ਹੋ ਜਾਵਾਂਗਾ, ਬਾਗੋ ਬਾਗ ਮੈਂ ਹੋ ਜਾਵਾਂਗਾ, ਵਿਛੜੀ ਕਵਿਤਾ ਗਲ ਲਾਵਾਂਗਾ, ਬੋਝੇ ਵਿੱਚ ਜੋ ਸਾਂਭ ਕੇ ਰੱਖੇ ਉਹ ਖਿਆਲੀ ਪਾਉ ਖਾਵਾਂਗਾ।
ਵਾਹ।
ਸ਼ੁਕਰੀਆ ਜੀ। ਮੈਂ ਬੇਨਤੀ ਕਰਾਂਗਾ ਕੁਲਵਿੰਦਰ ਖਹਿਰਾ ਨੂੰ ਕਿ ਆਖਰੀ ਰਚਨਾ ਉਹ ਸੁਣਾਉਣ। ਇਹ ਉਹਨਾਂ ਦੀ ਰਚਨਾ ਸਾਡਾ ਧੰਨਵਾਦ ਹੋਊ ਸਾਰਿਆਂ ਦਾ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਬਸ ਇੰਨਾ ਵੀ ਸੱਚ ਨਾ ਆਇਆ ਸਾਡੇ ਵੱਤ।
ਹੂੰ
ਲੁੱਟਣ ਲੋੜਾਂ ਸਾਡੀਆਂ ਆਇਆ ਏਦਾਂ ਕੌਣ, ਲੁੱਟਣ ਲੋੜਾਂ ਸਾਡੀਆਂ ਆਇਆ ਏਦਾਂ ਕੌਣ, ਸਾਡੇ ਪੱਲੇ ਰਹਿ ਗਏ ਨਾ ਪਾਣੀ ਨਾ ਪੌਣ।
ਬਹੁਤ ਅੱਛਾ।
ਲੁੱਟਣ ਲੋੜਾਂ ਸਾਡੀਆਂ ਆਇਆ ਏਦਾਂ ਕੌਣ, ਸਾਡੇ ਪੱਲੇ ਰਹਿ ਗਏ ਨਾ ਪਾਣੀ ਨਾ ਪੌਣ। ਪਾ ਪਾ ਖੇਤਾਂ ਵਿੱਚ ਨੀ ਫੱਕੇ ਏਦਾਂ ਜ਼ਹਿਰ, ਪਾ ਪਾ ਖੇਤਾਂ ਵਿੱਚ ਨੀ ਫੱਕੇ ਏਦਾਂ ਜ਼ਹਿਰ, ਬੰਦਾ ਖੋਰੇ ਲੱਗਿਆ ਫਸਲਾਂ ਰਹੀਆਂ ਲਹਿਰ। ਬੰਦਾ ਖੋਰੇ ਲੱਗਿਆ ਫਸਲਾਂ ਰਹੀਆਂ ਲਹਿਰ। ਤੋ ਛਾਵੋਂ ਸੁੰਨੇ ਖੇਤ ਨੇ, ਛਾਵੋਂ ਸੁੰਨੇ ਖੇਤ ਨੇ, ਜਿਉਂ ਧੀ ਵੇਲੇ ਕੁੱਖ।
ਓਕੇ।
ਸਾਵੋਂ ਛਾਵੋਂ ਸੁੰਨੇ ਖੇਤ ਨੇ, ਜਿਉਂ ਧੀ ਵੇਲੇ ਕੁੱਖ, ਪੱਥਰਾਂ ਦੇ ਘਰ ਖਾ ਗਏ, ਪੱਥਰਾਂ ਦੇ ਘਰ ਖਾ ਗਏ, ਵਿਹੜਿਆਂ ਵਿਚਲੇ ਰੁੱਖ।
ਵਾਹ।
ਛਾਵੋਂ ਸੁੰਨੇ ਖੇਤ ਨੇ, ਜਿਉਂ ਧੀ ਵੇਲੇ ਕੁੱਖ, ਪੱਥਰਾਂ ਦੇ ਘਰ ਖਾ ਗਏ, ਵਿਹੜਿਆਂ ਵਿਚਲੇ ਰੁੱਖ। ਤੋਂ ਆਖਰੀ ਹੈ ਕਿ ਕੁਦਰਤ ਪਾਈ ਛੱਤ ਸੀ, ਕੁਦਰਤ ਪਾਈ ਛੱਤ ਸੀ, ਬੰਦੇ ਕਰੇ ਮਘੋਰ। ਕੁਦਰਤ ਪਾਈ ਛੱਤ ਸੀ, ਬੰਦੇ ਕਰੇ ਮਘੋਰ, ਬਦਲੀ ਜ਼ਿੰਦਗੀਓਂ ਮੌਤ ਵਿੱਚ ਸੂਰਜ ਦੀ ਲਿਸ਼ਕੋਰ। ਬਦਲੀ ਜ਼ਿੰਦਗੀਓਂ ਮੌਤ ਵਿੱਚ ਸੂਰਜ ਸੂਰਜ ਦੀ ਲਿਸ਼ਕੋਰ। Thank you ਬਹੁਤ ਬਹੁਤ। ਔਰ ਮੈਂ
ਤੇ ਇਸ ਪ੍ਰੋਗਰਾਮ ਦੇ ਵਿੱਚ ਸਾਰੇ ਹੀ ਸ਼ਾਮਲ, ਬਹੁਤ ਸਾਰੇ ਜਿਹੜੇ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਏ ਆ, ਜਿਨ੍ਹਾਂ ਨੂੰ ਬੋਲਣ ਦਾ ਮੌਕਾ ਨਹੀਂ ਲੱਗਿਆ, ਜਿਵੇਂ ਆਪਣੇ ਸੰਘੇੜਾ ਸਾਹਿਬ ਆ ਤੇ ਹੋਰ ਵੀ ਬਹੁਤ ਸਾਰੇ ਜਿਨ੍ਹਾਂ ਦੇ ਮੇਰਾ ਖਿਆਲ ਆ ਨਾਂ ਤੇ ਮੈਨੂੰ ਨਹੀਂ ਪਤਾ ਹੈਗਾ। ਹਾਂਜੀ, ਤੇ ਜਿਨ੍ਹਾਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ, ਪਰ ਅੱਜ ਅਸੀਂ Major Mangat ਨੂੰ ਇੱਥੇ ਸੁਣ ਕੇ ਬਹੁਤ ਚੰਗਾ ਲੱਗਾ, ਕਿਉਂਕਿ ਇਹ ਜਿਹੜੇ ਪਹਿਲਾਂ ਦੇ ਫਾਊਂਡਰ ਮੈਂਬਰ ਆ ਕਾਫਲੇ ਦੇ, ਇਹਨਾਂ ਨੇ ਅਣਥੱਕ ਮਿਹਨਤ ਕੀਤੀ ਹੈ ਤੇ ਇਹਨਾਂ ਨੂੰ ਮੌਕਾ ਮਿਲਣਾ ਚਾਹੀਦਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਤੁਸੀਂ ਵੱਧ ਤੋਂ ਵੱਧ ਆਇਆ ਕਰੋ ਤੇ ਆਪਾਂ ਤਾਂ ਕਿ ਜਿਹੜੀ ਇਹ ਸਾਹਿਤਕ ਮਾਹੌਲ ਹੈ ਇਹਨੂੰ ਜਾਰੀ ਰੱਖੀਏ, ਕਿਉਂਕਿ ਬਹੁਤ ਕੁਝ ਪਿੱਛੇ ਰਹਿ ਗਿਆ। ਤੇ ਇਹਦੇ ਨਾਲ ਮੈਂ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਅਸੀਂ ਸੁਣਿਆ ਤੇ ਸੁਣਨਾ ਬਹੁਤ ਜ਼ਰੂਰੀ ਆ।